ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਖੰਘ, ਸਾਹ, ਬਲਗਮ ਆਦਿਕ ਰੋਗਾਂ ਦੀ ਜਾਣਕਾਰੀ ਪ੍ਰਾਪਤ ਕਰਾਂਗੇ, ਜਿਸ ਤਰ੍ਹਾਂ ਕਿ ਖੰਘ, ਸਾਹ, ਬਲਗਮ, ਤਪੇਦਕ ਰੋਗ, ਟੀਬੀ ਔਰ ਨਜ਼ਲਾ, ਰੇਸ਼ਾ, ਜ਼ੁਕਾਮ। ਇਹ ਰੋਗ ਪੰਜ ਕਿਸਮ ਦੇ ਹੁੰਦੇ ਆ, ਜਿਸ ਤਰ੍ਹਾਂ ਕਿ ਪੰਜ ਕਿਸਮ ਦੀ ਖੰਘ, ਸਾਹ ਔਰ ਪੰਜ ਕਿਸਮ ਦਾ ਸਾਹ ਹੁੰਦਾ ਹੈ, ਦਮਾ, ਔਰ ਪੰਜ ਕਿਸਮ ਦਾ ਰੇਸ਼ਾ ਹੁੰਦਾ ਹੈ, ਪੰਜ ਕਿਸਮ ਦੀ ਬਲਗਮ ਔਰ ਜਿਸ ਤਰ੍ਹਾਂ ਕਿ ਤਪੇਦਕ ਰੋਗ, ਟੀਬੀ ਆਦਿਕ ਰੋਗ, ਇਹ ਪੰਜ ਕਿਸਮ ਦੇ ਹੁੰਦੇ ਆ। ਔਰ ਇਹ ਜਿਹੜਾ ਰੋਗ ਹੈ ਸਾਹ ਦਾ ਰੋਗ, ਸਾਹ, ਬਲਗਮ, ਜਲਬ ਰੇਸ਼ਾ ਔਰ ਜਿਸ ਤਰ੍ਹਾਂ ਕਿ ਇਹ ਜਿਹੜਾ ਰੋਗ ਹੈ ਸਾਹ ਦਾ ਰੋਗ, ਔਰ ਜਿਸ ਤਰ੍ਹਾਂ ਕਿ ਇੱਕ ਸਾਹ ਦਾ ਰੋਗ ਹੁੰਦਾ ਹੈ ਹਿਰਦੇ ਦੀ ਕਮਜ਼ੋਰੀ ਦੀ ਵਜ੍ਹਾ ਨਾਲ, ਦਿਲ ਕਮਜ਼ੋਰਾ ਹੋਣਾ ਔਰ ਦਮ ਪੱਟਣਾ, ਸਾਹ ਚੜ੍ਹਨਾ ਔਰ ਧੜਕਣਾ ਵਧਣੀ, ਕਮਜ਼ੋਰੀ ਔਰ ਦਿਲ ਦਿਮਾਗ ਕਮਜ਼ੋਰ ਹੋਣਾ, ਖਾਸ ਕਰਕੇ ਦਿਲ ਦੀ ਕਮਜ਼ੋਰੀ ਦੀ ਵਜ੍ਹਾ ਨਾਲ ਨੀਂਦ ਘੱਟ ਆਉਣੀ, ਪਰੇਸ਼ਾਨੀ ਹੋਣੀ। ਔਰ ਇਸ ਤਰ੍ਹਾਂ ਕਿ ਇਹ ਜਿਹੜਾ ਰੋਗ ਹੈ ਖੰਘ, ਸਾਹ ਔਰ ਬਲਗਮ, ਇਹ ਜਿਹੜਾ ਰੋਗ ਹੈ ਬਹੁਤ ਭਿਆਨਕ ਹੁੰਦਾ ਹੈ। ਇਸ 'ਤੇ ਜਵਾਨੀ 'ਚ ਹੀ ਬੁਢਾਪਾ ਆ ਜਾਂਦਾ ਹੈ ਔਰ ਖਾਸ ਕਰਕੇ ਜਿਹੜੇ ਬਜ਼ੁਰਗ ਹੁੰਦੇ ਆ ਉਹ ਦੁਰਬਲ ਹੁੰਦੇ ਆ, ਕਮਜ਼ੋਰ ਹੁੰਦੇ ਆ। ਉਹ ਜਦੋਂ ਸ਼ਰਾਬ, ਤੰਬਾਕੂ, ਗਾਂਜਾ ਜਾਂ ਫਿਰ ਕੋਈ ਗਲਤ ਜ਼ਿਆਦਾ ਤੇਜ਼ ਦਵਾਈ ਜਾਂ ਕੋਈ ਜ਼ਿਆਦਾ ਗਰਮ ਚੀਜ਼ ਖਾਣੀ, ਉਸ 'ਤੇ ਉਰਕਛਤ ਰੋਗ ਹੋ ਜਾਂਦਾ ਹੈ, ਜਿਸ ਤਰ੍ਹਾਂ ਕਿ ਫੇਫੜਿਆਂ ਜ਼ਖਮ ਹੋਣਾ ਔਰ ਬਲਗਮ ਦੇ ਵਿੱਚ ਰਕਤ ਆਉਣਾ, ਖੂਨ, ਔਰ ਇਸ ਤਰ੍ਹਾਂ ਕਿ ਇਹ ਰੋਗ ਜ਼ਿਆਦਾ ਵੱਧ ਜਾਂਦਾ ਹੈ। ਔਰ ਤੇਜ਼ ਔਸ਼ਧੀ ਦੀ ਵਜ੍ਹਾ ਨਾਲ ਜਿਸ ਤਰ੍ਹਾਂ ਕਿ ਜ਼ਿਆਦਾ ਕਿ ਦਿਲ ਕਮਜ਼ੋਰ ਹੋ ਜਾਂਦਾ ਹੈ, ਜ਼ਿਆਦਾ ਧੜਕਣਾ ਵਧਣ ਲੱਗ ਜਾਂਦੀ ਹੈ, ਨੀਂਦ ਟੁੱਟਣ ਲੱਗ ਜਾਂਦੀ ਹੈ, ਨੀਂਦ ਨਹੀਂ ਆਉਂਦੀ, ਥਕਾਵਟ ਆਉਂਦੀ ਰਹਿੰਦੀ ਹੈ ਔਰ ਸਾਹ ਪੱਟੀ ਦਾ ਦਮ ਚੜ੍ਹਦਾ ਹੈ। ਔਰ ਇਹਨਾਂ ਜਿਸ ਤਰ੍ਹਾਂ ਕਿ ਹਿਰਦੇ ਦੀ ਕਮਜ਼ੋਰੀ ਦੀ ਵਜ੍ਹਾ ਨਾਲ ਜ਼ਿਆਦਾ ਥਕਾਵਟ ਆਉਣੀ ਔਰ ਜਿਸ ਤਰ੍ਹਾਂ ਕਿ ਉਰਕਛਤ ਔਰ ਸਵਾਸ ਨਲੀ ਨੂੰ ਸੂਜਨ ਹੋਣੀ, ਬਲਗਮ, ਜਿਸ ਤਰ੍ਹਾਂ ਕੋਈ ਔਸ਼ਧੀ ਤੇਜ਼ ਖਾ ਲੈਂਦਾ ਹੈ ਔਰ ਉਹਦੇ ਨਾਲ ਕਫ ਬਲਗਮ ਸੁੱਕ ਜਾਂਦੀ ਹੈ, ਛਾਤੀ 'ਤੇ ਜੰਮ ਜਾਂਦੀ ਹੈ, ਉਸ 'ਤੇ ਵੀ ਪਰੇਸ਼ਾਨੀ ਜ਼ਿਆਦਾ ਹੋ ਜਾਂਦੀ ਹੈ। ਔਰ ਕਫ ਬਲਗਮ ਨੂੰ ਬਾਹਰ ਨਿਕਾਲਣਾ ਜ਼ਰੂਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਅਦਰਕ ਆਦਾ ਹੁੰਦਾ ਹੈ, ਆਦੇ ਦਾ ਪਾਣੀ ਨਿਚੋੜ ਕੇ ਸ਼ਹਿਦ ਨਾਲ ਲੈਣਾ ਔਰ ਇਸ 'ਤੇ ਬਲਗਮ ਬਾਹਰ ਨਿਕਲ ਆਉਂਦੀ ਹੈ ਔਰ ਇਹਦਾ ਕੋਈ ਡਰ ਵੀ ਨਹੀਂ ਹੈ। ਔਰ ਫਿਰ ਵੀ ਵੈਦ ਵਿਦਵਾਨ ਨਾੜੀ ਪ੍ਰੀਖਿਆ ਕਰਕੇ, ਨਬਜ਼ ਦੇਖ ਕੇ ਪਤਾ ਕਰਦਾ ਹੈ ਕਿ ਕਿਸ ਕਿਸਮ ਦਾ ਰੋਗ ਹੈ, ਕੀ ਇਸ 'ਤੇ ਔਸ਼ਧੀ, ਜੜੀ ਬੂਟੀ ਜਾਂ ਦਵਾਈ ਲੱਗੂਗੀ। ਔਰ ਸਾਹ, ਬਲਗਮ, ਖੰਘ, ਰੇਸ਼ਾ ਆਦਿਕ ਇਹ ਪੰਜ ਕਿਸਮ ਦੇ ਹੁੰਦੇ ਆ। ਨਾੜੀ ਪ੍ਰੀਖਿਆ ਤੋਂ ਪਤਾ ਚੱਲਦਾ ਹੈ ਕਿ ਕੀ ਰੋਗ ਹੈ, ਕਿਹੜੇ ਕਿਸਮ ਦਾ ਇਹ ਰੋਗ ਹੈ, ਕੀ ਇਸ 'ਤੇ ਔਸ਼ਧੀ ਲੱਗੂਗੀ। ਔਰ ਜਿਸ ਤਰ੍ਹਾਂ ਕਿ ਕੋਈ ਆਦਮੀ ਆਪਣੀ ਮਰਜ਼ੀ ਨਾਲ ਕੋਈ ਗਰਮ ਚੀਜ਼ ਖਾਂਦਾ ਹੈ ਜਾਂ ਸ਼ਰਾਬ ਪੀਂਦਾ ਹੈ, ਉਸ 'ਤੇ ਦਿਲ ਹੋਰ ਕਮਜ਼ੋਰ ਹੁੰਦਾ ਹੈ, ਜ਼ਿਆਦਾ ਧੜਕਣਾ ਵੱਧਦੀ ਹੈ ਔਰ ਜ਼ਿਆਦਾ ਦਮ ਪੱਟੀਦਾ ਹੈ। ਅਧਿਕ ਜਾਣਕਾਰੀ ਦੇ ਲਈ ਫੋਨ ਕਰ ਸਕਦਾ 8559961130। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਅੱਗੇ ਤੋਰੋ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।